ਸ਼ਹੀਦ ਕੌਮਾਂ ਦਾ ਸਰਮਾਇਆ ਹੁੰਦੇ ਆ। ਫੌਜੀ ਵੀਰਾਂ ਦੇ ਸਿਰ ਤੇ ਅਸੀਂ ਰਾਤਾਂ ਦੀਆਂ ਨੀਂਦਾਂ ਮਾਣਦੇ ਆ, ਪਰ ਇੱਥੇ ਵੀ ਕਿਸੇ ਨੂੰ ਆਉਣਾ ਚਾਹੀਦਾ ਸੀ। ਮੇਰੇ ਵੀਰ ਨੇ ਵੀ ਜ਼ਿਕਰ ਕੀਤਾ ਸੀ, ਕਿਉਂਕਿ ਅਸੀਂ ਤਾਂ ਪਾਵਰ 'ਚ ਨਹੀਂ, ਜਿਹੜੇ ਪਾਵਰ 'ਚ ਉਹਨਾਂ ਨੂੰ ਆਉਣਾ ਚਾਹੀਦਾ ਸੀ।
ਦਸ ਦਿਨ ਪਹਿਲਾਂ ਭਾਰਤੀ ਸੈਨਾ ਦੀ ਕੈਪਟਨ ਯੂਨਿਟ ਦੇ ਜਵਾਨ ਹਵਲਦਾਰ ਮਲਕੀਤ ਸਿੰਘ, ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ 'ਚ ਆਪਣਾ ਬਲੀਦਾਨ ਦੇ ਗਏ। ਅੱਜ ਉਹਨਾਂ ਦੀ ਅੰਤਿਮ ਅਰਦਾਸ, ਉਹਨਾਂ ਦੀ ਟ੍ਰਿਬਿਊਟ ਸੈਰੇਮਨੀ ਜਿਹੜੀ ਹੈ, ਉਹਨਾਂ ਦੇ ਜੱਦੀ ਪਿੰਡ ਕਸਬਾ ਜਿਹੜਾ ਕਲਾਨੌਰ ਵਿਖੇ ਆਯੋਜਿਤ ਕੀਤੀ ਗਈ। ਹਵਲਦਾਰ ਮਲਕੀਤ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ, ਲੇਕਿਨ ਇੱਕ ਮੰਦਭਾਗੀ, ਮੈਂ ਤਾਂ ਮੰਦਭਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇਕਰ ਆਪਣੀ ਉਹ ਚਾਰ ਸਾਲ ਦੀ ਮਾਸੂਮ ਬੱਚੀ, ਆਪਣੀ ਪਤਨੀ, ਆਪਣੀ ਮਾਂ ਨੂੰ ਜਿਹੜਾ ਹੈ ਵਿਛੋੜਾ ਦੇ ਦਿੱਤਾ। ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ, ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ, ਲੇਕਿਨ ਇੱਕ ਸ਼ਹੀਦ ਦੀ ਮੌਤ ਤੇ ਦੇਰ ਤੱਕ ਫੁੱਲ ਅਰਪਿਤ ਕਰਦੇ ਨੇ। ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਨੂੰ ਸ਼ਰਧਾ ਫੁੱਲਾਂ ਫੁੱਲ ਭੇਟ ਕਰਦਾ ਯੋਧੀ।
ਬਹੁਤ ਦੁੱਖ ਭਰੀ ਗੱਲ ਹੈ। ਅਸੀਂ ਪਰਿਵਾਰ ਨੂੰ ਮਿਲੇ ਹਾਂ ਕਿ ਛੋਟੀ ਜਿਹੀ ਬੱਚੀ ਹੈ, ਬਿਰਧ ਮਾਤਾ ਜੀ ਹੈਗੇ ਆ ਔਰ ਯੰਗ ਉਹਨਾਂ ਦੀ ਵਾਈਫ ਹੈ, ਬਟ ਜੋ ਸ਼ਹੀਦ ਸੈਨਿਕ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਣ ਦਿਲਵਾਇਆ, ਤੇ ਕੁੰਵਰ ਵਿੱਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ, ਨਹੀਂ ਤੇ ਏਡੀ ਦੂਰੋਂ ਆਉਣਾ, ਉਧਰ ਵੀ ਬੜੇ ਫੰਕਸ਼ਨ ਹੁੰਦੇ ਆ, ਤੇ ਆ ਕੇ ਜਦ ਤੱਕ ਕੋਲ ਨਾ ਪਹੁੰਚੋ ਪਤਾ ਨਹੀਂ ਲੱਗਦਾ। ਇੰਨਾ ਪਰਿਵਾਰ ਨੂੰ ਕਹਿੰਦੇ ਅ, ਦੁੱਖ ਵੰਡਾਓ ਤੇ ਦੁੱਖ ਘਟਦਾ ਹੈਗਾ, ਤੇ ਅਸੀਂ ਸਾਰੇ ਉਹਨਾਂ ਦੇ ਦੁੱਖ ਸ਼ਾਮਲ ਹੈ। ਤੇ ਮੈਂ ਅਸ਼ੋਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰੈਜ਼ੈਂਟੇਟਿਵ ਹਾਂ, ਨਾ ਮੈਂ ਕਿਸੇ ਪੋਲੀਟੀਕਲ ਪਾਰਟੀ 'ਚ, ਬਟ ਇਸੇ ਸਰਕਾਰ 'ਚ ਐਟਲੀਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ, ਤੇ ਚਲੋ ਉਹ ਜਿੰਨਾ ਵੀ ਹੈਗਾ ਉਹਨੂੰ ਜਲਦੀ ਕਰਵਾਵਾਂਗੇ ਜਿੱਥੇ ਜਿੱਥੋਂ ਕਰਕੇ, because ਜਿਹੜਾ ਮਤਲਬ ਕੇਸ ਹੈਗਾ ਹੀ ਆ ਉਹਨਾਂ ਨੌਲੇਜ ਦਾ। ਬ੍ਰਿਗੇਡੀਅਰ ਢਿੱਲੋਂ ਸਾਹਿਬ ਨੇ ਜੋ ਸੈਨਿਕ ਵੈਲਫੇਅਰ ਦੇ ਡਾਇਰੈਕਟਰ ਉਹਨੇ ਇੱਕ ਲੱਖ ਦਾ ਚੈੱਕ ਭੇਜਿਆ, ਉਹ ਐਵੇਂ ਟੋਕਨ ਹੁੰਦਾ ਕਿ ਵੀ ਹਾਂ ਸਾਨੂੰ ਪਤਾ ਹੈ ਇਹ ਦੁੱਖ ਹੈ, ਤੇ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ ਕੋਈ ਗੇਟ ਬਣਾਉਣਾ, ਸਕੂਲ ਦਾ ਨਾਂ ਰੱਖਣਾ, ਉਹ ਜਲਦੀ ਜਲਦੀ ਹੋਏਗਾ। ਸਾਡਾ ਇੱਕ ਵਾਰ ਫਿਰ ਸਾਰੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਦੁੱਖ ਹੈ ਜੀ, ਪਹਾੜ ਜਿੱਡਾ ਸਦਮਾ।
ਉਹਨਾਂ ਦੀ ਮਾਤਾ ਵਾਸਤੇ, ਉਹਨਾਂ ਦੀ ਧਰਮ ਪਤਨੀ ਵਾਸਤੇ, ਮਾਸੂਮ ਛੇ ਸਾਲ ਦੀ ਬੱਚੀ ਵਾਸਤੇ ਇਹ ਅੱਖਰਾਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਪਰਿਵਾਰਾਂ 'ਚ ਇਹੋ ਜਿਹੇ ਭਾਣੇ ਵਾਪਰਦੇ ਆ, ਬਹੁਤ ਵੱਡਾ ਉਹਨਾਂ ਵਾਸਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ। ਔਰ ਦੂਜੇ ਪਾਸੇ ਹੌਸਲਾ ਇਸ ਕਰਕੇ ਹੈ ਕਿ ਉਹ ਫੌਜ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਉਹਨੇ ਸ਼ਹੀਦੀ ਪਾਈ ਹੈ। ਸ਼ਹੀਦਾਂ ਦਾ ਨਾਂ ਜਿਹੜਾ ਰਹਿੰਦੀ ਦੁਨੀਆ ਤੱਕ ਰਹਿਣਾ। ਜ਼ਿੰਦਗੀ ਮੌਤ ਦਾ ਟਾਲਾ ਤੇ ਬੰਦੇ ਲੋਕ ਨਸ਼ੇ ਪੀ ਕੇ ਵੀ ਮਰ ਰਹੇ ਆ, ਲੋਕ ਐਕਸੀਡੈਂਟਾਂ 'ਚ ਵੀ ਮਰ ਰਹੇ ਆ, ਪਰ ਇਹ ਮਾਣ ਜਾਂਦਾ ਕਿ ਉਹ ਦੇਸ਼ ਦੀ ਖਾਤਰ, ਸਮਾਜ ਦੀ ਖਾਤਰ ਉਹਨੇ ਸ਼ਹਾਦਤ ਪਾਈ ਹੈ। ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਂਗੇ ਜਦ ਤੱਕ ਅਸੀਂ ਜਿਉਂਦੇ ਹਾਂ, ਕਿਉਂਕਿ ਇਹ ਸਾਡਾ ਵੱਡਾ ਸਰਮਾਇਆ। ਫੌਜੀ ਦੇ ਸਿਰ 'ਤੇ ਹੀ ਸਮਾਜ ਹੈ, ਫੌਜੀ ਦੇ ਸਿਰ 'ਤੇ ਹੀ ਦੇਸ਼ ਹੈ। ਉਹ ਫੌਜੀ ਭਰਾਵਾਂ ਦਾ, ਫੌਜੀ ਪਰਿਵਾਰਾਂ ਦਾ ਜਿੰਨਾ ਵੀ ਸਤਿਕਾਰ ਕਰੀਏ। ਸਰਕਾਰਾਂ ਕੋਲ ਬੜੇ ਲੱਦੇ ਬੱਦੇ ਹੁੰਦੇ ਆ, ਤਹਿਸੀਲਦਾਰ ਹੁੰਦਾ, ਐਸਡੀਐਮ ਹੁੰਦਾ, ਏਡੀਸੀ ਹੁੰਦਾ, ਡੀਸੀ ਹੁੰਦਾ, ਕਿਸੇ ਨਾ ਕਿਸੇ ਨੂੰ ਜ਼ਰੂਰ ਇੱਥੇ ਆਉਣਾ ਚਾਹੀਦਾ ਸੀ। ਇਹ ਸਾਰੇ ਵੀਰਾਂ ਦਾ ਇਹ ਸਾਡਾ ਗਿਲਾ ਹੈ ਸਾਰਿਆਂ ਦਾ, ਅਸੀਂ ਕੋਈ ਕਿਸੇ ਦੀ ਬਦਨਾਮੀ ਨਹੀਂ ਕਰਦੇ। ਸਰਕਾਰ ਚਾਹੇ ਦਿੱਲੀ ਇਲੈਕਸ਼ਨ ਲੜਦੀ ਫਿਰਦੀ, ਕਿੰਨੇ ਬੰਦੇ ਹੁੰਦੇ ਆ। ਅਸੀਂ ਮੈਂ ਵੀ ਐਮਐਲਏ ਰਿਹਾ, ਵਜ਼ੀਰ ਰਿਹਾ, ਤੇ ਮੈਨੂੰ ਪਤਾ ਵੀ ਕਿੰਨੇ ਬੰਦੇ ਹੁੰਦੇ ਆ, ਕਿਸੇ ਦੀ ਡਿਊਟੀ ਲਾ ਸਕਦੇ ਸੀ। ਤੇ ਜਾ ਕੇ ਤੁਸੀਂ ਪਰਿਵਾਰ ਨੂੰ ਹੌਸਲਾ ਵੀ ਦੇ ਕੇ ਆਓ ਤੇ ਕੋਈ ਨਾ ਕੋਈ ਉੱਥੇ ਅਨਾਉਂਸਮੈਂਟ ਵੀ ਪਰਿਵਾਰ ਵੱਲੋਂ ਕਰਕੇ ਆਓ। ਮੈਂ ਆਪਣੇ ਵੀਰ ਨੂੰ ਪੁੱਛਿਆ ਸੀ ਕਿ ਫੌਜ ਵੱਲੋਂ, ਫੌਜ ਦੇ ਤਾਂ ਕਾਗਜ਼ ਪੱਤਰ ਪੂਰੇ ਹੁੰਦਿਆਂ ਟਾਈਮ ਲੱਗਦਾ ਹੈ। ਨਾਲੇ ਮੈਂ ਸਮਝਦਾ ਕਿ ਜਦੋਂ ਜਰਨੈਲ ਸਾਹਿਬ ਇੱਥੇ ਆ ਗਏ ਨਾ, ਇਹ ਕੁਛ ਵੀ ਨਾ ਨਾ ਬੋਲਦੇ, ਸਟੇਜ ਤੇ ਖਲੋ ਕੇ ਜਿਨ੍ਹਾਂ ਦੀ ਸਾਰੀ ਛਾਤੀ ਮੈਡਲਾਂ ਨਾਲ ਭਰੀ ਹੋਈ ਆ, ਇਹਨਾਂ ਦੀ ਜਦੋਂ ਫੋਟੋ ਲੱਗਣੀ ਸੀ ਤੇ ਫੌਜ ਵਾਲਿਆਂ ਨੂੰ ਪਤਾ ਹੋਣਾ ਸੀ ਕਿ ਸਾਡਾ ਪੁਰਾਣਾ ਜਰਨੈਲ ਉੱਥੇ ਗਿਆ ਹੈ, ਸਾਡਾ ਕੋਈ ਫੌਜੀ ਸ਼ਹੀਦ ਹੋਇਆ ਤੇ ਆਪਣੇ ਆਪ ਪ੍ਰੋਸੈਸ ਉਹ ਤੇਜ਼ ਹੋ ਜਾਣਾ, ਆਪਣੇ ਆਪ ਉਹ ਸਾਰੀ ਜੋ ਗਵਰਨਮੈਂਟ ਆਫ ਇੰਡੀਆ ਵੱਲੋਂ ਚੀਜ਼ ਮਿਲਣੀ ਹੈ, ਫੌਜ ਵੱਲੋਂ ਮਿਲਣੀ ਹੈ, ਉਹ ਤਾਂ ਮਿਲਣੀ ਹੀ ਮਿਲਣੀ ਹੈ। ਪਰ ਇੱਥੇ ਵੀ ਕਿਸੇ ਨੂੰ ਆਉਣਾ ਚਾਹੀਦਾ ਸੀ। ਮੇਰੇ ਵੀਰ ਨੇ ਵੀ ਜ਼ਿਕਰ ਕੀਤਾ ਸੀ, ਕਿਉਂਕਿ ਅਸੀਂ ਤਾਂ ਪਾਵਰ 'ਚ ਨਹੀਂ, ਜਿਹੜੇ ਪਾਵਰ 'ਚ ਉਹਨਾਂ ਨੂੰ ਆਉਣਾ ਚਾਹੀਦਾ ਸੀ। ਮੈਂ ਜਰਨੈਲ ਸਾਹਿਬ ਆਜ਼ਾਦ ਐਮਐਲਏ ਬਣਿਆ ਸੀ ਤੇ ਕੈਪਟਨ ਅਮਰਿੰਦਰ ਸਿੰਘ ਉਦੋਂ ਪੰਜਾਬ ਦੇ ਮੁੱਖ ਮੰਤਰੀ ਸੀ। ਇਹ ਵੀ ਬੱਚਾ ਸ਼ਹੀਦ ਮੇਰੇ ਟਾਈਮ ਹੋਇਆ। ਮੈਂ ਕਿਹਾ ਮਾਪਿਆਂ ਨੂੰ ਤਾਂ ਚਲੋ ਪੈਟਰੋਲ ਪੰਪ ਮਿਲ ਜੂ, ਪੁੱਤ ਤਾਂ ਨਹੀਂ ਮਿਲ ਸਕਦਾ। ਪੁੱਤਾਂ ਦਾ ਕੋਈ ਮੁੱਲ ਦੇ ਸਕਦਾ? ਕੋਈ ਕਹੋ ਕਿਸੇ ਦਾ ਪੁੱਤ ਅਸੀਂ ਖਾਣਾ, ਅਸੀਂ ਦੋ ਕਰੋੜ ਦੇ ਦਿੰਦੇ ਹਾਂ, ਕੋਈ ਦਊਗਾ ਪੁੱਤ? ਪੁੱਤਾਂ ਦਾ ਦਿੱਤਾ ਦੇ ਦੇਣ ਨਹੀਂ ਦੇ ਸਕਦੇ ਆਪਾਂ। ਪਰ ਇਹਨਾਂ ਨੂੰ ਪੈਟਰੋਲ ਪੰਪ ਮਿਲਿਆ ਤੇ ਮੇਰੇ ਮਨ 'ਚ ਖਾਸ ਸੀ ਕਿ ਯਾਰ ਉਹਦਾ ਨਾਂ ਸਦੀਵੀ ਰਹਿਣਾ ਚਾਹੀਦਾ, ਉਹਦੇ ਨਾਂ ਦੇ ਗੇਟ ਬਣਾਈਏ। ਮੈਂ ਆਪਣੇ ਹਲਕੇ 'ਚ ਦਸ ਗੇਟ ਬਣਾਏ ਆ, ਜਿਹੜੇ ਦਸ ਫੌਜੀ ਵੀਰ ਸ਼ਹੀਦ ਹੋਏ ਆ। ਵਡਾਲਾ ਬਾਂਗਰ ਬਣਾਇਆ, ਸੋਹਲੀ ਬਣਾਇਆ, ਫਤਿਹ ਨਗਰ ਬਣਾਇਆ, ਰੋਸੇ ਪਕੀਵੇਂ ਬਣਾਇਆ। ਰੋਸੇ ਪਕੀਵੇਂ ਵਾਲੇ ਦੀ ਕਿਸ ਤਰ੍ਹਾਂ ਗੱਲ, ਕੈਪਟਨ ਅਮਰਿੰਦਰ ਸਿੰਘ ਬੋਲ ਰਿਹਾ ਸੀ ਅਸੈਂਬਲੀ ਦੇ ਵਿੱਚ ਵੀਰ ਚੱਕਰ ਦੀ, ਪਰਮਵੀਰ ਚੱਕਰ ਦੀ ਉਹ ਪਰਿਭਾਸ਼ਾ ਦੱਸ ਰਿਹਾ ਸੀ ਕਿ ਵੀਰ ਚੱਕਰ ਉਹਨੂੰ ਮਿਲਦਾ ਹੈ ਜਿਹੜਾ ਇੱਕ ਵਾਰੀ ਅੱਗ ਦੇ ਵਿੱਚੋਂ ਦੀ ਲੰਘ ਜਾਂਦਾ, ਕਈ ਸੜ ਜਾਂਦੇ ਆ, ਕਈ ਹਿੰਮਤ ਨਾਲ ਬਚ ਕੇ ਆ ਜਾਂਦਾ, ਉਹਨੂੰ ਵੀਰ ਚੱਕਰ ਮਿਲਦਾ ਹੈ। ਮੇਰੇ ਉਹ ਗੱਲ ਮਨ ਨੂੰ ਬੜੀ ਲੱਗੀ। ਮੈਂ ਆਪਣੇ ਹਲਕੇ 'ਚ ਫਿਰਦਿਆਂ ਫਿਰਦਿਆਂ ਇੱਕ ਦਿਨ ਰੋਸਾ ਪਕੀਵਾ ਪਿੰਡ ਆ, ਉੱਥੋਂ ਦਾ ਦਿਆਲ ਸਿੰਘ ਹੌਲਦਾਰ ਸੀ। ਉਹ ਮੈਨੂੰ ਕਹਿੰਦੇ ਜੀ ਇਹਨੂੰ ਵੀਰ ਚੱਕਰ ਮਿਲਿਆ ਹੋਇਆ। ਮੈਂ ਜਦੋਂ ਉਹਦੇ ਘਰ ਗਿਆ, ਮੈਂ ਮਹਾਰਾਜ ਦੀ ਹਜ਼ੂਰੀ 'ਚ, ਤੁਸੀਂ ਸਾਰੇ ਫੌਜੀ ਅਫਸਰ ਬੈਠੇ ਹੋ, ਉਹਦੇ ਜਦੋਂ ਘਰ ਗਿਆ ਤੇ ਉਹਦਾ ਚਾਰ ਦੀਵਾਰੀ ਦਾ ਗੇਟ ਛੋਟਾ ਜਿਹਾ ਸੀ, ਤਾਂ ਮੈਨੂੰ ਉਹ ਝੁੱਕ ਕੇ ਉੱਥੋਂ ਦੀ ਲੰਘਣਾ ਪਿਆ। ਮੈਂ ਕਿਹਾ ਕੈਪਟਨ ਅਮਰਿੰਦਰ ਸਿੰਘ ਜਦੋਂ ਭਾਸ਼ਣ ਦੇ ਕੇ ਬੈਠਾ ਤੇ ਮੈਂ ਉਹਦੀ ਬਾਂਹ ਫੜ ਲਈ। ਮੈਂ ਕਿਹਾ ਕੈਪਟਨ ਸਾਹਿਬ, ਤੁਸੀਂ ਤਾਂ ਬੜੀ ਸਿਫਤ ਕੀਤੀ ਹੈ ਵੀਰ ਚੱਕਰ ਵਾਲੇ ਦੀ, ਤੇ ਮੈਂ ਤਾਂ ਰੋਸਾ ਪਕੀਵਾ ਬਾਰਡਰ ਤੇ ਇੱਕ ਪਿੰਡ ਹੈ, ਦਿਆਲ ਸਿੰਘ ਨਾਂ ਦਾ ਫੌਜੀ ਵੀਰ ਉੱਥੋਂ ਦਾ ਸ਼ਹੀਦ ਹੋਇਆ, ਵੀਰ ਚੱਕਰ ਉਹਨੂੰ ਮਿਲਿਆ, ਤੇ ਉਹਦੇ ਤੇ ਘਰ ਦਾ ਦਰਵਾਜ਼ਾ ਵੀ ਇੰਨਾ ਸੀ, ਸਾਨੂੰ ਝੁੱਕ ਕੇ ਲੰਘਣਾ ਪਿਆ। ਤਾਂ ਮੈਨੂੰ ਉਸੇ ਵੇਲੇ ਉਹਨੂੰ ਕਦਰ ਸੀ ਨਾ, ਉਹ ਵੀ ਫੌਜ 'ਚ ਰਿਹਾ। ਉਹਨੇ ਉਸੇ ਵੇਲੇ ਮੈਨੂੰ ਕਹਿੰਦਾ ਜੀ ਦੱਸੋ। ਮੈਂ ਉਹਨੂੰ ਆਣ ਕੇ ਫੌਜੀ ਵੀਰ ਨੂੰ ਮਿਲਿਆ, ਮੈਂ ਦਿਆਲ ਸਿੰਘ ਕੈਪਟਨ ਨੂੰ ਮੈਂ ਫੜ ਲਿਆ ਤੇ ਤੂੰ ਦੱਸ ਕੀ ਚਾਹੀਦਾ। ਕੈਪਟਨ ਨੇ ਮੈਨੂੰ ਕਿਹਾ ਵੀ ਜਾਂ ਤਾਂ ਪੰਜ ਕਿੱਲੇ ਜ਼ਮੀਨ ਲੈ ਲੈ ਤੇ ਜਾਂ ਇਮੀਡੀਏਟਲੀ ਲੈਣਾ ਤਾਂ ਪੰਜ ਲੱਖ ਰੁਪਈਆ ਮੈਂ ਦੇ ਦਿੰਦਾ। ਇਹ ਗੱਲ ਹੈਗੀ ਆ ਦੋ ਹਜ਼ਾਰ ਦੋ ਦੀ। ਉਹ ਮੈਨੂੰ ਕਹਿੰਦਾ ਜ਼ਮੀਨਾਂ ਦੇ ਤਾਂ ਬੜੇ ਲਾਰੇ ਸਾਨੂੰ ਬੜਿਆਂ ਨੇ ਲਾਏ ਆ, ਕਿਸੇ ਨੇ ਦਿੱਤਾ ਨਹੀਂ, ਮੈਨੂੰ ਪੰਜ ਲੱਖ ਦੇ। ਮੈਂ ਉਸੇ ਵੇਲੇ ਪੰਜ ਲੱਖ ਦਾ ਚੈੱਕ ਲੈ ਕੇ ਆਇਆ, ਉਹਦੇ ਘਰ ਗਿਆ, ਉਹਨੇ ਕੋਠੀ ਵੀ ਪਾਈ, ਪੰਜ ਚਾਰ ਦੁਕਾਨਾਂ ਵੀ ਪਾਈਆਂ। ਫੌਜੀਆਂ ਦਾ ਖਿਆਲ ਰੱਖਣਾ ਸਾਡਾ ਫਰਜ਼ ਬਣਦਾ, ਨਹੀਂ ਤਾਂ ਲੋਕ ਫੌਜ 'ਚ ਭਰਤੀ ਹੋਣੋਂ ਹਟ ਜਾਣਗੇ। ਕੋਈ ਸਮਾਂ ਸੀ ਜਦੋਂ ਮੈਂ ਕਾਲਜ ਪੜ੍ਹਦਾ ਸਾਂ, ਉਦੋਂ ਲੋਕ D C, S S P, I S ਤੇ ਆਈ ਪੀ ਐਸ ਵਾਲੇ ਪਾਸੇ ਨਹੀਂ ਸੀ ਜਾਂਦੇ। ਲੈਫਟੀਨੈਂਟ ਭਰਤੀ ਜਿਹੜਾ ਬੰਦਾ ਹੁੰਦਾ ਸੀ, ਹਰ ਬੰਦੇ ਦੀ ਖਾਹਿਸ਼ ਹੁੰਦੀ ਸੀ ਵੀ ਮੈਂ ਆਪਣੀ ਧੀ ਭੈਣ ਦਾ ਰਿਸ਼ਤਾ ਇਹਦੇ ਨਾਲ ਕਰਾਂ। ਫੌਜ ਦੀ ਇੰਨੀ ਇੱਜ਼ਤ ਸੀ। ਪਰ ਅਸੀਂ ਅੱਜ ਅੱਜ ਕਿਸੇ ਬੰਦੇ ਚੰਗੇ ਨੂੰ ਕਹੋ, ਉਹ ਕਹਿੰਦਾ ਯਾਰ ਮੈਂ ਫੋਰਥ ਕਲਾਸ ਇੰਪਲਾਈ ਤੇ ਲੱਗ ਜਾਵਾਂਗਾ, ਮੈਂ ਫੌਜ ਨਹੀਂ ਜਾਣਾ। ਇਹ ਸਾਡਾ ਹਾਲ ਹੋ ਗਿਆ ਸਾਡੇ ਸਮਾਜ ਦਾ। ਤੇ ਜੇ ਇਹੀ ਹਾਲ ਹੋਇਆ ਤੇ ਆ ਜਿਸ ਤਰ੍ਹਾਂ ਤੁਸੀਂ ਭਰਤੀ ਕਰਨਾ ਵੀ ਹੁਣ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕੀ ਕਹਿੰਦੇ ਜੀ ਵੀਰ ਅਗਨੀਵੀਰ, ਤੇ ਫਿਰ ਅਗਨੀਵੀਰ ਤੁਸੀਂ ਭਰਤੀ ਕਰ ਕਰਕੇ ਤੇ ਪਾਕਿਸਤਾਨ ਦਾ ਮੁਕਾਬਲਾ ਕਰ ਲੋਗੇ, ਤੁਸੀਂ ਚਾਈਨਾ ਦਾ ਮੁਕਾਬਲਾ ਕਰ ਲੋਗੇ? ਆਪਣੇ ਫੌਜੀਆਂ ਨੂੰ ਸਟਰੈਂਥਨ ਕਰਨਾ, ਉਹਨਾਂ ਦੇ ਪਰਿਵਾਰਾਂ ਦੀ ਦੇਖਭਾਲ ਕਰਨੀ ਸਾਡਾ ਪਰਮ ਧਰਮ ਬਣਦਾ ਹੈ, ਜੇ ਦੇਸ਼ ਨੂੰ ਅੱਗੇ ਖੜਨਾ ਹੈ, ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣਾ ਤਾਂ। ਸੋ ਮੈਂ ਬਹੁਤ ਕੁਝ ਨਾ ਕਹਿੰਦਾ ਹੋਇਆ ਦਿਲ ਦੀਆਂ ਗਹਿਰਾਈਆਂ ਤੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਤੇ ਅਸੀਂ ਜਿੰਨੇ ਜੋਗੇ ਹਾਂ ਪੰਜਾਬ ਸਰਕਾਰ ਨੂੰ ਵੀ ਜਗਾਵਾਂਗੇ। ਉਹ ਪਰਮਾਨੈਂਟ ਹੈ, ਪਤਾ ਨਹੀਂ ਸਾਲ ਛੇ ਮਹੀਨਿਆਂ ਨੂੰ ਘੜੀ ਦਾ ਤੇ ਕਿਸੇ ਦਾ ਪਤਾ ਨਹੀਂ ਲੱਗਦਾ। ਆ ਜਿੰਨੇ ਤੁਸੀਂ ਇੱਥੇ ਲੋਕ ਬੋਲੇ ਹੋ ਭਈ ਸਰਕਾਰ ਆਈ ਨਹੀਂ, ਸਰਕਾਰ ਆਹ ਬਣਾਈ ਸੀ, ਇਹ ਸਾਰੀਆਂ ਗੱਲਾਂ ਉਹਦੇ ਤੱਕ ਜਾਣੀਆਂ ਨੇ। ਅਸੀਂ ਵੀ ਜਿੱਧਰੋਂ ਕਿਤੋਂ, ਕਿਉਂਕਿ ਸਰਕਾਰ ਤਾਂ ਤੋਰੀ ਤਾਂ ਮੈਂ ਹੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੇ ਕੋਈ ਨਾ ਕੋਈ ਵਿੱਚ ਮਾੜੇ ਮੋਟੇ ਚੇਲੇ ਚਮਚੇ ਪੁਰਾਣੇ ਹੈਗੇ ਆ। ਮੈਂ ਉਹਨਾਂ ਨੂੰ ਕਹਾਂਗਾ ਵੀ ਬੰਦੇ ਦੇ ਪੁੱਤ ਬਣ ਕੇ ਨਾ ਜਾ ਕੇ ਉੱਥੇ ਫੌਜੀ ਵੀਰ ਸ਼ਹੀਦ ਹੋਇਆ ਬੱਚਾ ਸਾਡਾ, ਜਿਨ੍ਹਾਂ ਦੇ ਪਰਿਵਾਰ ਤੇ ਬਹੁਤ ਵੱਡਾ ਸੰਘਰਸ਼ ਆ ਤੇ ਜਿਨ੍ਹਾਂ ਨੂੰ ਅੱਜ ਬਹੁਤ ਲੋੜ ਹੈ ਤੁਹਾਡੇ ਪਿਆਰ ਦੀ, ਕਿਉਂਕਿ ਛੋਟੀ ਜਿਹੀ ਬੱਚੀ ਹੈ, ਬੜਾ ਦੁੱਖ। ਜਦੋਂ ਨੌਜਵਾਨ ਨਵਨੀਤ ਮੁੰਡਾ ਸਾਡੇ ਕੋਟ ਸੰਤੋਖ ਰਾਏ ਉਹਦੇ ਨਾਨਕੇ ਸੀ ਮੇਰੇ ਪਿੰਡ ਦੇ ਲਾਗੇ, ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀ, ਜਿਹਦੇ ਨਾਂ ਤੇ ਕੰਟੋਨਮੈਂਟ ਦਾ ਵੀ ਨਾਂ ਰੱਖਿਆ, ਗੌਰਮੈਂਟ ਕਾਲਜ ਦੇ ਲਾਗੇ ਗੇਟ ਵੀ ਬਣਿਆ ਹੋਇਆ। ਕੱਲੇ ਕੱਲੇ ਬੱਚੇ ਗਏ ਆ, ਉਹਨਾਂ ਦਾ ਕੀ ਅਸੀਂ ਦੇਣ ਦੇ ਸਕਦੇ ਹਾਂ? ਪੈਸਾ ਤਾਂ ਹੱਥਾਂ ਦੀ ਮੈਲ ਹੈ, ਇਹ ਤਾਂ ਸਮਗਲਰਾਂ ਕੋਲ ਬਹੁਤ ਹੈ, ਚੋਰਾਂ ਕੋਲ ਬਹੁਤ ਹੈ। ਤੇ ਜ਼ਿੰਦਗੀ ਜਿਹੜੀ ਹੈ, ਜ਼ਿੰਦਗੀ ਮੌਤ ਮਾਲਕ ਦੇ ਹੱਥ 'ਚ ਹੈ। ਸ਼ਹੀਦ ਸਾਡੇ ਵਾਸਤੇ ਸਾਡਾ ਉਹ ਸਿਰ ਦਾ ਤਾਜ ਨੇ। ਨਹੀਂ ਤਾਂ ਅੱਜ ਤਾਂ ਬੱਚੇ ਨਸ਼ੇ ਖਾ ਖਾ ਕੇ ਮਰ ਰਹੇ ਆ, ਐਕਸੀਡੈਂਟਾਂ 'ਚ ਮਰ ਰਹੇ ਆ। ਆ ਕੱਲ੍ਹ ਬਾਈ ਬੰਦੇ ਐਕਸੀਡੈਂਟਾਂ 'ਚ ਮਰ ਗਏ ਆ ਪੰਜਾਬ ਦੇ ਵਿੱਚ। ਇਸ ਕਰਕੇ ਜਿਹੜਾ ਬੰਦਾ ਫੌਜ 'ਚ ਜਾਂਦਾ ਹੈ ਉਹਦਾ ਇਤਿਹਾਸ ਬਣਦਾ ਹੈ। ਉਹ ਦੇਸ਼ ਵਾਸਤੇ, ਉਹ ਕੋਈ ਵੱਟ ਬੰਨੇ ਦੀ ਲੜਾਈ 'ਚ ਨਹੀਂ ਸ਼ਹੀਦ ਹੋਇਆ, ਉਹ ਆਪਣੇ ਦੇਸ਼ ਵਾਸਤੇ ਸ਼ਹੀਦ ਹੋਇਆ। ਤੇ ਦੇਸ਼ ਵਾਸੀਆਂ ਨੂੰ, ਸਾਰੇ ਸਮਾਜ ਨੂੰ ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਦੇ ਪਰਿਵਾਰਾਂ ਦੀ ਜਿੰਨੇ ਵੀ ਦੇਖਭਾਲ ਕਰ ਸਕਦੇ ਆ, ਜਿੰਨਾ ਵੀ ਸਹਿਯੋਗ ਦੇ ਸਕਦੇ ਆ, ਉਹ ਸਾਨੂੰ ਦੇਣਾ ਚਾਹੀਦਾ ਹੈ। ਅੰਤ ਵਿੱਚ ਮੈਂ ਫਿਰ ਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਹੌਲਦਾਰ ਮਲਕੀਤ ਸਿੰਘ ਹੋਰਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਿਓ। ਪਿੱਛੇ ਪਰਿਵਾਰ ਨੂੰ, ਉਹਨਾਂ ਦੇ ਸਾਕ ਸੰਬੰਧੀਆਂ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਉਹਨਾਂ ਦੀਆਂ ਭੈਣ ਭਰਾਵਾਂ ਨੂੰ, ਉਹਨਾਂ ਦੇ ਬਾਬੇ ਦਾਦੀ ਨੂੰ, ਉਹਨਾਂ ਦੀ ਮਾਸੂਮ ਬੱਚੀ ਨੂੰ ਇਹ ਸਦਮਾ ਬਰਦਾਸ਼ਤ ਕਰਨ ਦਾ ਬਲ ਬਖਸ਼ਿਸ਼ ਕਰਿਓ।
ਨਾਲ ਮੋਢਾ ਜੋੜ ਕੇ ਖੜੇ ਹੋਈਏ। ਸੋ ਇਹ ਬਹੁਤ ਵੱਡੀ ਇੱਕ ਗੱਲ ਹੈ ਆਪਣੇ ਇਲਾਕੇ ਲਈ ਕਿ ਸਾਡਾ ਇੱਕ ਤੀਹਾਂ ਸਾਲਾਂ ਦਾ ਇੱਕ ਨੌਜਵਾਨ ਇਸ ਦੇਸ਼ ਲਈ ਕੁਰਬਾਨ ਹੋ ਗਿਆ ਔਰ ਬਾਕੀ ਜਿਹੜੇ ਨੌਜਵਾਨ ਉਹਨਾਂ ਲਈ ਵੀ ਇੱਕ ਮਾਰਗਦਰਸ਼ਕ ਹੈ। ਸੋ ਮੈਂ ਨਮਨ ਕਰਦਾ ਉਸ ਪਰਿਵਾਰ ਨੂੰ, ਉਸ ਸ਼ਹੀਦ ਨੂੰ ਔਰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਜੋ ਵੀ ਸ਼ਖਸੀਅਤਾਂ ਉਚੇਚੇ ਤੌਰ ਤੇ ਇਲਾਕਾ ਨਿਵਾਸੀ ਪਿੰਡਾਂ ਤੋਂ ਜੋ ਵੀ ਸਾਡੇ ਇੱਥੇ ਪਹੁੰਚੇ ਹੋਏ ਨੇ ਸਾਡੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।